ਗੁੱਸਾ ਨਾ ਕਰਿਓ, ਮੇਰੀ ਗਾਇਕੀ ਕੌੜੀ ਹੈ। ਜਿਹੜਾ ਤੇ ਮੇਰੀ ਗਾਇਕੀ ਨੂੰ ਸਮਝ ਗਿਆ, ਉਹ ਤੇ ਮੈਨੂੰ ਕਹਿੰਦਾ ਵੀ ਬੁਲਾਉਣਾ ਇਹੀ ਹੈ। ਤੇ ਜਿਹਨੂੰ ਇਹ ਹੋਵੇ ਵੀ ਯਾਰ ਮੇਰੇ 'ਚ ਫਕੀਰੀ ਨਾਮ ਦੀ ਕੋਈ ਚੀਜ਼ ਨਹੀਂ ਤੇ ਮੁੰਡਾ ਸੱਚ ਕਹਿ ਗਿਆ, ਫਿਰ ਉਹ ਅਗਲੀ ਵਾਰ ਮੈਨੂੰ ਨਹੀਂ ਬੁਲਾਉਂਦਾ। ਜਿਹੜਾ ਝੂਠਾ ਫਕੀਰ ਹੈ, ਮੈਨੂੰ ਕਦੇ ਨਹੀਂ ਬੁਲਾਊਗਾ। ਪਤਾ ਕਿਉਂ? ਵੀ ਮੇਰੀਆਂ ਕਿਤੇ ਨਾ ਕਿਤੇ ਪੋਲਾਂ ਖੋਲਦੀਆਂ ਨੇ। ਇੱਥੇ ਤਕਰੀਬਨ ਵੀਹ ਪਰਸੈਂਟ ਸਿਰਫ ਪ੍ਰਸ਼ਾਦਾ ਛਕਣ ਆਏ ਆ। ਆ ਜਿਹੜੇ ਬਦਾਨੇ ਬੂੰਦੀ ਚੱਲ ਰਹੇ ਆ, ਛਕਣ ਆਏ ਆ, ਬਾਕੀ ਮੇਲੇ ਦਾ ਆਨੰਦ ਦਾ ਅਗਲੇ ਲੈਣ ਆਏ ਆ। ਯਾਦ ਰੱਖਿਓ, ਇਹ ਨਾ ਸੋਚਿਓ ਵੀ ਇੱਥੇ ਖਾ ਕੇ ਚਲੇ ਗਏ ਤੇ ਕੁਝ ਨਹੀਂ ਹੋਣਾ। ਫਰੀ ਦਾ ਫਰੀ ਦਾ ਮਾਲ ਪਚਿਆ ਨਹੀਂ ਕਰਦਾ ਬਾਬਾ ਜੀ। ਇਹ ਲੱਖ ਦਾ ਤਾਂ ਸਰਕਾਰ ਆ, ਲੱਖਾਂ ਦਾ ਦਾਤਾ। ਜੇ ਇਹਦੀ ਉਸਤਤ ਇੱਥੇ ਬਹਿ ਕੇ ਕੀਤੀ ਤੇ ਨਹੀਂ, ਸੁਣੀ ਵੀ ਨਹੀਂ ਨਾ, ਜਿਹੜਾ ਸੁਣ ਕੇ ਵੀ ਨਹੀਂ ਗਿਆ ਤੇ ਰਗਾਂ ਚੋਂ ਕਢਾ ਲੂਗਾ। ਇਹ ਐਸਾ ਪੀਰ ਹੈ, ਐਸਾ ਦੁਨੀਆ ਦਾ ਪੀਰ ਹੈ। ਇੱਕ ਵਾਰੀ ਲੱਖ ਦਾਤਾ ਸਰਕਾਰ ਦੇ ਨਾਂ ਤੇ ਤਾੜੀ ਲਾਓ। ਹੁਣ ਦੁਨੀਆ ਕਹਿੰਦੀ ਹੈ, ਦੁਨੀਆ ਕਹਿੰਦੀ ਹੈ ਰੱਬ ਵੱਡਾ। ਹਜ਼ੂਰ, ਦੁਨੀਆ ਕਹਿੰਦੀ ਰੱਬ ਵੱਡਾ, ਮੈਂ ਕਹਿੰਦਾ ਫਕੀਰ ਵੱਡੇ। ਕਿਉਂ? ਜੇ ਰੱਬ ਨੂੰ ਫਕੀਰੀ ਸਮਝ ਆਈ ਹੁੰਦੀ, ਫਕੀਰ ਨੂੰ ਸਮਝ ਆ ਗਿਆ ਰੱਬ ਕੀ ਚੀਜ਼ ਹੈ, ਪਰ ਮੈਨੂੰ ਲੱਗਦਾ ਕਿ ਰੱਬ ਨੂੰ ਫਕੀਰੀ ਸਮਝ ਨਹੀਂ ਆਈ ਵੀ ਫਕੀਰ ਕੀ ਚੀਜ਼ ਹੈ। ਕਿਵੇਂ? ਜੇ ਜੇ ਰੱਬ ਨੂੰ ਫਕੀਰੀ ਸਮਝ ਆਈ ਹੁੰਦੀ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਖੇਤੀ ਨਾ ਕਰਾਉਂਦਾ। ਜੇ ਉਹਨੂੰ ਫਕੀਰੀ ਸਮਝ ਆਈ ਹੁੰਦੀ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਡਿਊਟੀ ਜੋੜਿਆਂ ਤੇ ਨਾ ਲੱਗਦੀ। ਜੇ ਉਹਨੂੰ ਫਕੀਰੀ ਸਮਝ ਆਈ ਹੁੰਦੀ, ਜੇ ਉਹਨੂੰ ਫਕੀਰੀ ਸਮਝ ਆਈ ਹੁੰਦੀ, ਸਤਿਗੁਰੂ ਸਤਿਗੁਰੂ ਕਲਗੀਧਰ ਪਾਤਸ਼ਾਹ ਸਾਰਾ ਪਰਿਵਾਰ ਵਾਰ ਕੇ ਮਾਛੀਵਾੜੇ ਦੇ ਜੰਗਲਾਂ ਦੇ ਟੈਂਟ ਦਾ ਸਰਾਣਾ ਲਾ ਕੇ ਨਾ ਸੌਂਦਾ। ਰੱਬ ਨੂੰ ਫਕੀਰੀ ਨਹੀਂ ਸਮਝ ਆਈ, ਫਕੀਰ ਦੀ ਪਾਵਰ ਕੀ ਹੈ, ਸੁਣੋ ਯਾਰ।
ਰਾਹ ਮੋਤੀਆਂ ਦਾ ਕਦੇ ਫਕਰਾਂ ਦਾ ਰਾਹ ਤੇ ਮਲਕ ਬਣਾ ਦਿੰਦੇ। ਜੇ ਆਗਣ ਆਪਣੀ ਆਈ ਤੇ ਰੱਬ ਨੂੰ ਬਿਪਤਾ ਪਾ ਦਿੰਦੇ, ਬਿਪਤਾ ਪਾ ਦਿੰਦੇ, ਰੱਬ ਨੂੰ ਵੀ ਬਿਪਤਾ ਪਾ ਦਿੰਦੇ, ਰੱਬ ਨੂੰ ਵੀ ਬਿਪਤਾ ਪਾ ਦਿੰਦੇ, ਰੱਬ ਨੂੰ ਵੀ ਬਿਪਤਾ ਪਾ ਦਿੰਦੇ। ਸੌਖਾ ਨਹੀਂ ਯਾਰ ਫਕੀਰ ਬਣਨਾ, ਸੌਖਾ ਨਹੀਂ ਯਾਰ ਫਕੀਰ ਬਣਨਾ। ਛੱਡ ਦੇ ਵਿੱਚ ਪੁਣਦੇ ਮਾਲਕ ਨੇ,
ਗੱਲ ਕਿਸੇ ਦੀ
ਉਸ ਮਾਲਕ ਨੇ,
ਗੱਲ
ਉਸ ਮਾਲਕ ਨੇ
ਸੁਣਦੇ।
ਇੱਕ ਵਾਰ ਦੀ ਗੱਲ ਆ, ਤੁਹਾਡੇ ਚਰਨਾਂ 'ਚ ਸਿਰ ਝੁਕਾ ਕੇ ਸਲਾਮ ਹਜ਼ੂਰ। ਇੱਕ ਵਾਰ ਦੀ ਗੱਲ ਆ, ਦੁਨੀਆ ਜਿੱਤਣ ਆਇਆ ਸਿਕੰਦਰ, ਦੁਨੀਆ ਜਿੱਤਣ ਆਇਆ ਸਿਕੰਦਰ। ਅੱਗੇ ਅੱਗੇ ਦੁਨੀਆ ਦੇ ਉਹਦੇ ਸੰਤਰੀ ਮੰਤਰੀ ਤੁਰੇ ਜਾਂਦੇ ਤੇ ਪਿੱਛੇ ਪਿੱਛੇ ਆਪ ਤੁਰਿਆ ਜਾਂਦਾ। ਇੱਕ ਜਗ੍ਹਾ ਰਾਤ ਹੋ ਗਈ ਤੇ ਰਾਤ ਬੀਤਣ ਤੋਂ ਬਾਅਦ ਜਦੋਂ ਤੁਰੇ ਨਾ, ਅੱਗੇ ਇੱਕ ਫਕੀਰ ਸੁੱਤਾ। ਹਜ਼ੂਰ, ਫਕੀਰ ਸੁੱਤਾ। ਕੀ ਹੋਇਆ? ਅੱਗੇ ਅੱਗੇ ਜਦੋਂ ਸਾਫ਼ ਹੋ ਰਸਤਾ ਕਰਾਉਂਦੇ ਜਾ ਰਹੇ ਆ, ਉਹਦੇ ਸੰਤਰੀਆਂ ਨੇ ਫਕੀਰ ਨੂੰ ਆਵਾਜ਼ ਮਾਰੀ ਵੀ ਬਾਬਾ, ਇਹ ਰਸਤਾ ਖਾਲੀ ਕਰ ਦੇ, ਕਿਸੇ ਨੇ ਲੰਘਣਾ। ਕਹਿੰਦੇ ਕੌਣ ਆ ਉਹ? ਕਹਿੰਦੇ ਜੀ ਸਿਕੰਦਰ ਨੇ ਲੰਘਣਾ। ਕਹਿੰਦੇ ਸਿਕੰਦਰ ਨੂੰ ਭੇਜੋ, ਤੁਹਾਡੇ ਵਰਗੇ ਨਾਲ ਮੈਂ ਗੱਲ ਨਹੀਂ ਕਰਦਾ। ਅੱਛਾ, ਸਿਕੰਦਰ ਆਪ ਆਇਆ। ਸਿਕੰਦਰ ਆ ਕੇ ਕਹਿੰਦਾ, ਫਕੀਰਾ, ਆ ਮਾੜਾ ਜਿਹਾ ਰਸਤਾ ਖਾਲੀ ਕਰ ਦੇ, ਅਸੀਂ ਲੰਘਣਾ। ਫਕੀਰ ਕਹਿੰਦਾ ਤੂੰ ਕੌਣ ਆ ਓਏ? ਕਹਿੰਦਾ ਮੈਂ ਸਿਕੰਦਰ ਆ।
ਇੱਕ ਵਾਰ ਰੁੜਕੇ ਵਾਲੀ ਸਰਕਾਰ ਜਿੰਦਾ ਭਗਤ ਜੀ ਦਾਤਾ ਅਮੀ ਚੰਦ ਜੀ, ਉਹਨਾਂ ਦੇ ਨਾਂ ਤੇ ਤਾੜੀ ਲਾ ਦਿਓ ਹਜ਼ੂਰ। ਉਹਨਾਂ ਦੇ ਜਨਮ ਸਥਾਨ ਤੋਂ ਹਜ਼ੂਰ ਆਏ ਆ ਨਿੱਕੀ ਜੀ। ਕੀ ਹੋਇਆ? ਸਿਕੰਦਰ ਕਹਿਣ ਲੱਗਾ, ਕਹਿੰਦੇ ਫਕੀਰਾ ਪਿੱਛੇ ਹੋ ਜਾ, ਅਸੀਂ ਲੰਘਣਾ। ਕਹਿੰਦਾ ਤੂੰ ਕੌਣ ਓਏ? ਕਹਿੰਦੇ ਮੈਂ ਸਿਕੰਦਰ ਆ, ਦੁਨੀਆ ਜਿੱਤਣ ਆਇਆ। ਕਹਿੰਦਾ ਸਾਲਿਆ ਓਏ ਤੂੰ ਤੇ ਜਿੱਤਣ ਆਇਆ, ਅਸੀਂ ਜਿੱਤ ਕੇ ਸੁੱਤੇ ਹੋਏ ਆ। ਕਹਿੰਦੇ ਇਹ ਆ ਫਕੀਰ ਦੀ ਪਹੁੰਚ। ਹੁਣ ਫਕੀਰ ਕਰ ਕੀ ਸਕਦਾ? ਸੁਣੋ ਜਰਾ, ਫਕੀਰ ਫਕੀਰੀ ਕਰਦਾ ਕਿਉਂ ਹੈ? ਨਾ ਇਹਨਾਂ ਦਾ ਸ਼ੌਕ ਹੈ, ਨਾ ਇਹਨਾਂ ਦੀ ਮਜਬੂਰੀ ਹੈ, ਨਾ ਕਿਸੇ ਨੇ ਗੂਠਾ ਦੇ ਕੇ ਫਕੀਰੀ ਕਰਾ ਲਈ ਕਰਾ ਲੈਣੀ ਹੈ। ਫਕੀਰ ਫਕੀਰੀ ਕਰਦਾ ਕਿਉਂ? ਸੁਣੋ ਜਰਾ।
ਉਹ ਦੁਨੀਆ ਜਿੱਤ ਕੇ ਬੈਠੇ ਜਿਹੜੇ ਇਹਨਾਂ ਕੋਲ ਕੀ ਹਾਥ ਨੂੰ, ਦੁਨੀਆ ਜਿੱਤ ਕੇ ਬੈਠੇ ਜਿਹੜੇ ਇਹਨਾਂ ਕੋਲ ਕੀ ਹਾਥ ਨੂੰ, ਉਹ ਫਕਰ ਕਰਨ ਫਕੀਰੀ ਦੁਨੀਆ ਦਾ, ਉਹ ਫਕਰ ਕਰਨ ਫਕੀਰੀ ਦੁਨੀਆ ਦਾ, ਫਕਰ ਕਰਨ ਫਕੀਰੀ ਦੁਨੀਆ ਦਾ, ਫਕਰ ਕਰਨ ਫਕੀਰੀ ਦੁਨੀਆ ਦਾ। ਇਹ ਦਰ ਫਕੀਰਾਂ ਦਾ ਇਥੇ ਮੰਗਣ ਆਉਂਦੇ ਰਾਜੇ, ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ। ਆਹ ਉਸ ਦੀ ਬੇੜੀ ਉਹ ਕਦੇ ਨਾ ਡੁੱਬਦੀ, ਜਿਹਦੇ ਉੱਤੇ ਮੋਹਰ ਲਾ ਦੇ। ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ।
ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ।
ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ।
ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ।
ਜਿਹੜਾ ਇਹਨੂੰ ਸਮਝ ਗਿਆ,
ਜਿਹੜਾ
ਇਹਨੂੰ ਸਮਝ ਗਿਆ,
ਇਹਨੂੰ ਸਮਝ ਗਿਆ।
ਇਹ ਬਾਹਰ ਵਾਲੀ ਦੁਨੀਆ ਨੂੰ ਤਾਂ ਪੜ੍ਹ ਲਓਗੇ ਤੁਸੀਂ। ਅੱਜ ਕੱਲ੍ਹ ਰਿਸ਼ਤੇਦਾਰ ਦਾ ਰਿਸ਼ਤੇਦਾਰ ਵੈਰੀ ਹੋਇਆ ਪਿਆ, ਗੁਆਂਢੀ ਦਾ ਗੁਆਂਢੀ ਵੈਰੀ ਹੋਇਆ ਪਿਆ, ਭਰਾ ਦਾ ਭਰਾ ਵੈਰੀ ਬਣਿਆ ਪਿਆ। ਬਾਹਰਲੀ ਦੁਨੀਆ ਨੂੰ ਤਾਂ ਜਾਣ ਲਓਗੇ, ਜਿਹੜਾ ਮਨ ਪਾਪੀ ਅੰਦਰ ਬੈਠਾ ਉਹਨੂੰ ਕੌਣ ਪੜੂਗਾ, ਦੱਸਿਓ ਮੈਨੂੰ ਜਰਾ। ਉਹਨੂੰ ਫਕੀਰ ਪੜ੍ਹ ਸਕਦਾ। ਫਕੀਰ ਦੱਸਦੇ ਆ ਨਾ, ਉਹ ਭਾਈ ਤੇਰੇ ਫਲਾਣੇ ਫਲਾਣੇ ਦੇ ਫਲਾਣੇ ਜਗ੍ਹਾ 'ਚ ਇਹ ਕੰਮ ਹੋਇਆ ਨਾ? ਅਗਲਾ ਕਹਿੰਦਾ ਹਾਂਜੀ ਹੋਇਆ ਜੀ। ਤੇਰੇ ਘਰ ਦੇ ਵਿੱਚ ਫਲਾਣੀ ਚੀਜ਼, ਇਹ ਚੀਜ਼ ਪਈ ਹੈ ਨਾ? ਹਾਂਜੀ ਪਈ ਹੈ। ਤੇਰੀਆਂ ਸੱਤ ਪੀੜ੍ਹੀਆਂ ਪਹਿਲੇ ਇਦਾਂ ਇਦਾਂ ਹੋਈਆਂ ਨੇ? ਹਾਂਜੀ ਹੋਈਆਂ। ਜਿਹੜੀਆਂ ਸੱਤ ਪੀੜ੍ਹੀਆਂ ਗਿਣਾ ਸਕਦੇ, ਇਹ ਵੀ ਦੱਸ ਸਕਦੇ ਤੇਰੇ ਮਨ 'ਚ ਕੀ ਚੱਲਦਾ। ਇਸ ਕਰਕੇ ਇਹਨਾਂ ਫਕੀਰਾਂ ਦੀ ਉਸਤਤ ਕਰਿਆ ਕਰੋ, ਇਬਾਦਤ ਕਰਿਆ ਕਰੋ। ਦੁਨੀਆ ਤੇ ਜਦੋਂ ਰੱਬ ਆਇਆ, ਮੇਰੀ ਗੱਲਾਂ ਕੌੜੀਆਂ ਨੇ, ਮੈਂ ਹਜ਼ੂਰ ਬੇਨਤੀ ਕਰਦਾ ਜਿਹਨੇ ਸੁਣਨੀ ਹੈ ਸੁਣ ਲਿਓ। ਹੁਣ ਤਾਂ ਸੌਣ ਦਾ ਟਾਈਮ ਹੋਇਆ, ਨੀਂਦ ਨਾ ਖਰਾਬ ਕਰੋ, ਫਿਰ ਜਾਓ ਪਾਓ ਚੱਲੇ ਤੇ ਨਜ਼ਾਰੇ ਲਓ। ਜਿਹਨੇ ਸੁਣਨਾ ਬਹਿ ਕੇ ਸੁਣੋ, ਮੈਂ ਤਾਂ ਗਾ ਕੇ ਜਾਣਾ। ਜਿਹਨੂੰ ਨੀਂਦ ਆਉਂਦੀ ਹੈ ਮਹਿੰਗੀ ਹੈ ਸਭ ਤੋਂ। ਲੋਕੀ ਦਵਾਈਆਂ ਲੈ ਲੈ ਕੇ ਸੌਂਦੇ ਆ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ। ਤੁਹਾਨੂੰ ਤਾਂ ਫ੍ਰੀ ਚਾਰੀ ਜਗ੍ਹਾ ਪੈ ਜਾਓ। ਫਕੀਰਾਂ ਨੂੰ ਸੁਣਾਉਣਾ ਇਹਨਾਂ ਨੇ ਤਾਂ ਸੁਣ ਹੀ ਲੈਣਾ। ਰੱਬ ਦੁਨੀਆ ਤੇ ਜਦੋਂ ਬੰਦੇ ਦੀ ਉਤਪਤੀ ਹੋਈ, ਬੰਦਾ ਬਣਾਇਆ। ਜਦੋਂ ਬੰਦਾ ਬਣਾਇਆ ਤੇ ਬੰਦਾ ਇੱਕ ਗੁੱਠ ਦੇ ਵਿੱਚ ਐ ਬੈਠਾ। ਰੱਬ ਨੇ ਪੁੱਛਿਆ ਕਿ ਭਾਈ ਜੀ ਨਹੀਂ ਲੱਗਦਾ? ਕਹਿੰਦੇ ਹਜ਼ੂਰ ਮੇਰਾ ਜੀ ਨਹੀਂ ਲੱਗਦਾ। ਕਿਉਂ? ਕਹਿੰਦਾ ਜੀ ਕੁਝ ਦਿਖਦਾ ਹੀ ਨਹੀਂ। ਕਹਿੰਦਾ ਮੈਂ ਨਹੀਂ ਦਿਖਦਾ। ਕਹਿੰਦਾ ਜੀ ਤੁਹਾਡੇ ਤੋਂ ਡਰ ਲੱਗਦਾ, ਕੀ ਕਰੀਏ, ਕੀ ਪੁੱਛ ਲਈਏ ਤੁਹਾਨੂੰ? ਤੇ ਰੱਬ ਕਹਿੰਦਾ ਆ ਜਾ ਫਿਰ ਲੁਕਣ ਵਿੱਚ ਹੀ ਖੇਡੀਏ ਆਪਾਂ, ਤੇਰਾ ਜੀ ਲਾਈਏ। ਬੰਦੇ ਨੂੰ ਕਹਿੰਦਾ ਪਹਿਲੇ ਤੂੰ ਲੁਕ, ਮੈਂ ਲੱਭਦਾ। ਬੰਦਾ ਗੁੱਠ 'ਚ ਅੱਖਾਂ ਬੰਦ ਕਰਕੇ ਐਂ ਖੜ ਗਿਆ। ਰੱਬ ਕਹਿੰਦਾ ਭਲਿਆ ਲੋਕਾ, ਅੱਖਾਂ ਬੰਦ ਕਰਕੇ ਕਦੇ ਲੁਕਿਆ ਜਾਂਦਾ? ਆ ਲੈ ਮੈਂ ਹੱਥ ਲਾ ਲਿਆ, ਲੱਭ ਲਿਆ। ਰੱਬ ਕਹਿੰਦਾ ਹੁਣ ਮੈਂ ਲੁਕਣਾ ਹੈ ਤੇ ਮੈਨੂੰ ਲੱਭੀ। ਬੰਦਾ ਲੱਭਣ ਲਈ ਤਿਆਰ ਹੋ, ਅੱਖਾਂ ਬੰਦ ਕਰਕੇ ਕਹਿੰਦਾ ਹਜ਼ੂਰ ਲੁਕੋ ਤੁਸੀਂ, ਮੈਂ ਲੱਭਦਾ ਤੁਹਾਨੂੰ। ਲੁਕਣ ਵਿੱਚ ਹੀ ਖੇਡ ਰਿਹਾ। ਕੀ ਹੋਇਆ? ਰੱਬ ਨੇ ਅੱਗੇ ਪਿੱਛੇ ਦੇਖਿਆ, ਕੋਈ ਲੱਭਣ ਨੂੰ ਥਾਂ ਨਹੀਂ ਲੱਭੀ, ਤੇ ਸੋਚਿਆ ਕਿਉਂ ਨਾ ਇਹਦੇ ਅੰਦਰ ਹੀ ਵੜ ਜਾਵਾਂ, ਆਪ ਹੀ ਲੱਭ ਲੂਗਾ। ਅੰਦਰ ਵੜ ਕੇ ਬਹਿ ਗਿਆ ਤੇ ਆਵਾਜ਼ ਆਈ, ਕਹਿੰਦਾ ਲੱਭ ਓਏ ਮੈਨੂੰ। ਜਦੋਂ ਦੀ ਦੁਨੀਆ ਬਣੀ ਆ ਅਜੇ ਤੱਕ ਬੰਦਾ ਉਹਨੂੰ ਲੱਭੀ ਜਾਂਦਾ ਲੱਭੀ ਜਾਂਦਾ, ਉਹ ਲੱਭ ਹੀ ਨਹੀਂ ਰਿਹਾ। ਕਿਉਂ? ਰੌਲਾ ਇੰਨਾ, ਜਿੱਥੇ ਦੇਖਣਾ ਚਾਹੀਦਾ ਉੱਥੇ ਦੇਖ ਨਹੀਂ ਰਿਹਾ, ਝਾਤੀ ਕਿਤੇ ਹੋਰ ਮਾਰੀ ਜਾਂਦਾ। ਕਦੇ ਅੰਦਰ ਝਾਤੀ ਮਾਰੀ ਹੈ ਵੀ ਅੰਦਰ ਕੌਣ ਹੈ ਤੇ ਕੌਣ ਬੋਲ ਰਿਹਾ ਹੈ? ਹਿੰਮਤ ਹੈਗੀ ਹੈ ਬੋਲਣ ਦੀ? ਇਹ ਰੱਬ ਬੁਲਾਉਂਦਾ, ਆਪ ਬੋਲਦਾ। ਤੇਰੇ ਅੰਦਰੋਂ ਈਰਖਾ, ਮੈਲ, ਵੈਰ, ਵਿਰੋਧ ਜਾਣਗੇ ਤੇ ਰੱਬ ਤੈਨੂੰ ਲੱਭੂਗਾ। ਜਦੋਂ ਈਰਖਾ ਨਾਲ ਮਨ ਭਰਿਆ ਹੋਵੇ ਤੇ ਫਿਰ ਰੱਬ ਕਿੱਥੋਂ ਦਿਖ ਜੂਗਾ ਹਜ਼ੂਰ? ਮੈਂ ਪਹਿਲੇ ਕਹਿ ਕੇ ਹਟਿਆ, ਜਿਹੜੀ ਮਾਇਆ ਨਾ, ਇਹ ਮਾਇਆ ਇਹ ਰੱਬ ਨੂੰ ਕਹਿੰਦੀ, ਕਹਿੰਦਾ ਰੱਬਾ ਤੂੰ ਮੈਨੂੰ ਬਣਾ ਤਾਂ ਬੈਠਾ ਪਰ ਗਲਤੀ ਕਰ ਲਈ। ਰੱਬ ਕਹਿੰਦਾ ਕਿੱਦਾਂ? ਕਹਿੰਦੇ ਹਜ਼ੂਰ ਇਹ ਜਿਹੜੇ ਲੋਕ ਆ ਨਾ, ਇਹ ਭਾਵੇਂ ਤੇਰੇ ਜਗਰਾਤੇ ਕਰਾਉਂਦੇ ਆ, ਭਾਵੇਂ ਤੇਰੇ ਸਾਲਾਨਾ ਜੋੜ ਮੇਲੇ ਕਰਾਉਂਦੇ ਆ, ਭਾਵੇਂ ਤੈਨੂੰ ਮੰਨਦੇ ਆ, ਪਰ ਇਹ ਪੂਜਾ ਮੇਰੀ ਕਰਦੇ ਆ। ਰੱਬ ਕਹਿੰਦਾ ਨਹੀਂ ਮਾਇਆ, ਏਦਾਂ ਨਹੀਂ ਹੋ ਸਕਦਾ। ਕਹਿੰਦਾ ਸ਼ਰਤ ਲੱਗੀ। ਸੁਣਿਓ, ਕੰਮ ਦੀ ਗੱਲ ਹੈ। ਆ ਗਾਣੇ ਵਜਾਣੇ ਤੇ ਸੁਣਦੇ ਰਹੋਗੇ, ਜਿਹੜੀ ਕੰਮ ਦੀ ਸੁਣ ਕੇ ਨਾ ਗੱਲ, ਉਹਦਾ ਪਾਰ ਉਤਾਰਾ ਹੋ ਜਾਊਗਾ ਇੱਥੇ ਵੀ ਤੇ ਉੱਥੇ ਵੀ। ਨਹੀਂ ਤੇ ਗਾਣੇ ਚੇਤੇ ਰਹਿ ਜਾਣੇ ਵੀ ਕੀ ਗਾਇਆ ਸੀ ਉਹਨੇ। ਕੀ ਹੋਇਆ? ਮਾਇਆ ਕਹਿੰਦੀ ਲੱਗੀ ਸ਼ਰਤ, ਕਹਿੰਦੇ ਆ ਜਾਓ ਜੀ। ਇੱਕ ਪੰਡਤ, ਸੋਹਣਾ ਪੰਡਤ ਜਿਹੜੀ ਬੜੀ ਇਬਾਦਤ ਕਰਦਾ, ਸਵੇਰੇ ਚਾਰ ਵਜੇ ਉੱਠ ਕੇ ਪੰਡਤ ਦੇ ਘਰ। ਰੱਬ ਕਹਿੰਦਾ ਉਹ ਮੈਨੂੰ ਨੇਕ ਬੰਦਾ ਲੱਗਦਾ, ਲੈ ਇੱਥੇ ਹੀ ਇੱਥੇ ਹੀ ਚੈੱਕ ਕਰ ਲੈਂਦੇ ਆ। ਰੱਬ ਇੱਕ ਫਕੀਰ ਦਾ ਰੂਪ ਧਾਰ ਕੇ ਉਹਦੇ ਘਰ ਗਿਆ। ਕਹਿੰਦਾ ਪੰਡਤ ਜੀ ਮੈਂ ਰੱਬ ਆ, ਮੈਂ ਪ੍ਰਸ਼ਾਦਾ ਛਕਣਾ। ਪੰਡਤ ਹੱਸ ਕੇ ਕਹਿੰਦਾ, ਕਹਿੰਦੇ ਯਾਰ ਰੱਬ ਹੋਵੇਂ ਤੇ ਦਰ ਦਰ ਮੰਗਣ ਦੀ ਲੋੜ ਕਿਉਂ ਪੈ ਗਈ? ਪਹਿਲੀ ਗੱਲ ਦੇ ਵਿੱਚ ਟੀਚਰ ਕਰਦੇ। ਉਹ ਕਹਿੰਦਾ ਨਹੀਂ ਮੈਂ ਰੱਬ ਆ, ਮੈਨੂੰ ਪ੍ਰਸ਼ਾਦਾ ਛਕਾ ਦੇ। ਉਹ ਕਹਿੰਦਾ ਰੱਬ ਰੂਪ ਦਾ ਤੇ ਖੇਡ ਨਾ ਕਰ, ਪਰ ਮੈਂ ਤੈਨੂੰ ਇੱਕ ਫਕੀਰ ਸਮਝ ਕੇ ਪ੍ਰਸ਼ਾਦਾ ਛਕਾ ਦੇਣਾ। ਉਹ ਕਹਿੰਦਾ ਆ ਜਾ ਯਾਰ। ਅੰਦਰ ਬਿਠਾ ਲਿਆ, ਪ੍ਰਸ਼ਾਦਾ ਬਣ ਗਿਆ। ਛਕਣ ਦੀ ਜਦੋਂ ਤਿਆਰੀ ਤੇ ਆਇਆ ਨਾ, ਦਰਵਾਜ਼ੇ ਦੇ ਉੱਪਰ ਦਸਤਕ ਹੁੰਦੀ ਆ ਤੇ ਜਾ ਕੇ ਕੀ ਦੇਖਿਆ, ਮਾਇਆ ਸੋਨੇ ਨਾਲ ਲੱਦੀ ਹੋਈ ਹੈ, ਸੋਹਣਾ ਰੂਪ ਸ਼ਿੰਗਾਰ ਕੇ। ਪੰਡਤ ਨੂੰ ਕਹਿੰਦੀ, ਪੰਡਤ ਜੀ ਪਾਣੀ ਦਾ ਗਲਾਸ ਮਿਲੂਗਾ? ਦੁਪਹਿਰ ਲੱਗੀ ਆ, ਪਿਆਸ ਲੱਗੀ ਹੈ। ਪੰਡਤ ਜੀ ਕਹਿੰਦਾ ਦੇ ਦਿੰਦੇ। ਅੰਦਰੋਂ ਗਲਾਸ ਪਾਣੀ ਦਾ ਲਿਆ ਭਰ ਕੇ, ਐਵੇਂ ਮਾਇਆ ਨੂੰ ਫੜਾਉਣ ਲੱਗਾ। ਮਾਇਆ ਕਹਿੰਦੀ ਨਹੀਂ ਮੈਂ ਕਿਸੇ ਦਾ ਗਲਾਸ ਨਹੀਂ ਵਰਤਦੀ। ਸੋਨੇ ਦਾ ਗਲਾਸ ਕੱਢਿਆ ਤੇ ਕਹਿੰਦੇ ਇਹਦੇ ਚ ਪਾ ਦੇ। ਸੋਨੇ ਦੇ ਗਲਾਸ 'ਚ ਪਾਣੀ ਪੀ ਕੇ ਤੇ ਗਲਾਸ ਚੱਕ ਕੇ ਪੰਡਤ ਦੇ ਵਿਹੜੇ 'ਚ ਮਾਰਿਆ। ਪੰਡਤ ਕਹਿਣ ਲੱਗਾ ਮਾਈ ਇਹ ਗਲਾਸ ਕਿਉਂ ਸੁੱਟਦਾ? ਕਹਿੰਦੀ ਜਿਹੜੀ ਚੀਜ਼ ਮੈਂ ਇੱਕ ਵਾਰੀ ਵਰਤ ਲਵਾਂ ਮੈਂ ਉਹਨੂੰ ਦੁਬਾਰਾ ਆਪਣੇ ਕੋਲ ਨਹੀਂ ਰੱਖਦੀ। ਪੰਡਤ ਦੇ ਮਨ ਦੇ ਵਿੱਚ ਲੋਭ ਆ ਗਿਆ ਵੀ ਇਹਨੂੰ ਪ੍ਰਸ਼ਾਦਾ ਵੀ ਛਕਾਈਏ, ਇਹ ਥਾਲੀ ਵੀ ਇੱਥੇ ਛੱਡ ਜੂਗੀ, ਜੱਗ ਵੀ ਛੱਡ ਜੂਗੀ ਤੇ ਚਮਚ ਤੇ ਕੌਲੀਆਂ ਵੀ ਛੱਡ ਜੂਗੀ। ਕੀ ਹੋਇਆ? ਕਹਿੰਦੇ ਮਾਇਆ ਲੰਗਰ ਛਕੇਂਗੀ? ਕਹਿੰਦੇ ਛਕ ਲੈਣਾ। ਜਦੋਂ ਅੰਦਰ ਜਾ ਕੇ ਦੇਖਿਆ ਤੇ ਸਿੰਘਾਸਣ ਤੇ ਬੈਠਾ ਰੱਬ ਨਜ਼ਰ ਆ ਗਿਆ ਮਾਇਆ ਨੂੰ, ਪੰਡਤ ਜੀ ਨੂੰ ਨਹੀਂ, ਕਿਉਂਕਿ ਅਸੀਂ ਅੰਨੇ ਲੋਕ ਆ, ਸਾਨੂੰ ਅੱਖਾਂ ਅਜੇ ਲੱਗਣੀਆਂ ਬਾਕੀ ਨੇ। ਮਾਇਆ ਨੇ ਅੱਖਾਂ ਅੱਖਾਂ 'ਚ ਨਮਸਕਾਰੀ ਕੀਤੀ ਰੱਬ ਨੂੰ। ਰੱਬ ਕਹਿੰਦੇ ਆ ਗਈ ਐ? ਕਹਿੰਦੇ ਹਜ਼ੂਰ ਆ ਗਈ। ਮਾਇਆ ਕਹਿਣ ਲੱਗੀ ਪੰਡਤ ਜੀ ਲੰਗਰ ਇੱਕ ਸ਼ਰਤ ਤੇ ਛਕੂੰਗੀ। ਕਹਿੰਦੇ ਸ਼ਰਤ ਕੀ ਹੈ? ਕਹਿੰਦੇ ਪਹਿਲੇ ਇਹ ਕੌਣ ਬੈਠਾ, ਇਹਨੂੰ ਬਾਹਰ ਕੱਢ। ਜਿੱਥੇ ਕੋਈ ਬੰਦਾ ਬੈਠਾ ਹੋਵੇ ਮੈਂ ਉੱਥੇ ਪ੍ਰਸ਼ਾਦਾ ਨਹੀਂ ਛਕਦੀ। ਪੰਡਤ ਨੇ ਸੋਚਿਆ ਵੀ ਇਹਨੇ ਮੈਨੂੰ ਕੀ ਦੇ ਦੇਣਾ ਜਿਹੜਾ ਅੰਦਰ ਬੈਠਾ, ਜਿਹੜਾ ਮੇਰੇ ਤੋਂ ਮੰਗ ਕੇ ਰੋਟੀ ਖਾਂਦਾ। ਇਹ ਸੋਨੇ ਦੀਆਂ ਇੱਥੇ ਪਤਾ ਨਹੀਂ ਕੀ ਕੀ ਚੀਜ਼ਾਂ ਛੱਡ ਕੇ ਜਾਣੀਆਂ ਨੇ।
ਪੰਡਤ ਜੀ ਕਹਿਣ ਲੱਗੇ, ਬਾਬਾ ਚੱਲ ਨਿਕਲ, ਤਿੱਤਰ ਹੋਏ ਇਥੋਂ। ਤੇ ਕਹਿਣ ਲੱਗਾ, ਕਹਿੰਦੇ ਭਾਈ ਸੋਚ ਲੈ, ਮੈਂ ਰੱਬ ਹਾਂ, ਜਿੱਥੇ ਮੈਂ ਕੰਮ ਆਉਣਾ ਉੱਥੇ ਇਹਨੇ ਨਹੀਂ ਖੜਨਾ। ਕਹਿੰਦਾ ਤੇਰੀ ਲੋੜ ਨਹੀਂ, ਚੱਲ। ਕਹਿੰਦਾ ਇੱਕ ਵਾਰੀ ਹੋਰ ਸੋਚ ਲੈ। ਤਿੰਨ ਕਾਲ ਕੀਤੇ, ਨਹੀਂ ਮੰਨਿਆ। ਤੇ ਰੱਬ ਪੈਰਾਂ 'ਚ ਪਾ ਕੇ ਜੋੜੇ ਤੁਰ ਪਿਆ ਤੇ ਮਾਇਆ ਨੀਵੀਂ ਪਾ ਕੇ ਪਿੱਛੇ ਨੂੰ ਤੁਰ ਪਈ। ਪੰਡਿਤ ਜੀ ਕਹਿਣ ਲੱਗੇ, ਮਾਇਆ ਤੂੰ ਕਿੱਧਰ? ਕਹਿੰਦਾ ਜਿਸ ਘਰ ਦੇ ਵਿੱਚ ਰੱਬ ਦੀ ਇੱਜ਼ਤ ਨਾ ਹੋਵੇ, ਮੈਂ ਉੱਥੇ ਰਿਹਾ ਨਹੀਂ ਕਰਦੀ। ਕਹਿੰਦੇ ਭਲਿਆ ਲੋਕਾ, ਇਸ ਕਰਕੇ ਗੁਰੂ ਪੀਰ ਦੀ ਇਬਾਦਤ ਕਰਿਆ ਕਰੋ।